ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡੇ ਆਪਣੇ ਚੈਨਲ BANSAL's WORLD ਵਿੱਚ। ਦੋਸਤੋ, ਅੱਜ ਮੈਂ ਇੱਕ ਬਹੁਤ ਹੀ ਵਧੀਆ ਚੀਜ਼ ਤੁਹਾਡੇ ਲਈ ਲੈ ਕੇ ਆ ਰਹੀ ਹਾਂ ਜੀ। ਇਹ ਹੈ ਜੀ ਖੀਰੇ ਦੀ ਬਣੀ ਹੋਈ ਸਾਬਣ, ਜੋ ਕਿ ਘਰ ਵਿੱਚ ਬਣਾ ਕੇ ਤਿਆਰ ਕੀਤੀ ਗਈ ਹੈ, ਜਿਸ ਵਿੱਚ ਕੋਈ ਵੀ ਕੈਮੀਕਲ ਨਹੀਂ ਪਾਇਆ, ਬਿਲਕੁਲ ਹੀ ਹਰਬਲ ਇਹ ਸਾਬਣ ਤਿਆਰ ਕੀਤੀ ਹੈ ਜੀ, ਜਿਸ ਨੂੰ ਤੁਸੀਂ ਮੂੰਹ 'ਤੇ ਰੋਜ਼ ਲਗਾਓ, ਤੁਹਾਡੇ ਮੂੰਹ ਦਾ ਇੰਨਾ ਕੁ ਨਿਖਾਰ ਆ ਜਾਵੇਗਾ ਕਿ ਤੁਹਾਨੂੰ ਪਾਰਲਰ ਜਾਣ ਦੀ ਜ਼ਰੂਰਤ ਨਹੀਂ ਪਵੇਗੀ। ਜਿਸ ਦੇ ਚਿਹਰੇ 'ਤੇ ਝੁਰੜੀਆਂ ਹਨ, ਉਹ ਜੇ ਰੋਜ਼ ਇਸ ਨੂੰ ਵਰਤਦੇ ਰਹੋ ਲਗਾਤਾਰ, ਤਾਂ ਤੁਹਾਡੀਆਂ ਝੁਰੜੀਆਂ ਵੀ ਘਟਣੀਆਂ ਸ਼ੁਰੂ ਹੋ ਜਾਣਗੀਆਂ। ਕੋਈ ਦਾਗ ਧੱਬੇ ਚਿਹਰੇ 'ਤੇ ਹੈ ਜਾਂ ਕਿੱਲ ਜਾਂ ਫਿੰਸੀਆਂ ਪਈਆਂ ਹੋਈਆਂ ਹਨ, ਤਾਂ ਉਸ ਨੂੰ ਵੀ ਇਹ ਖਤਮ ਕਰ ਦੇਵੇਗਾ। ਰੋਜ਼ ਇਸ ਦੀ ਵਰਤੋਂ ਕਰੋ, ਬਹੁਤ ਹੀ ਫਾਇਦੇਮੰਦ ਸਾਬਣ ਹੈ ਜੀ ਇਹ, ਇਸ ਦਾ ਕੋਈ ਵੀ ਨੁਕਸਾਨ ਨਹੀਂ ਹੈ। ਚਲੋ ਸ਼ੁਰੂ ਕਰਦੇ ਹਾਂ ਆਪਾਂ ਇਸ ਨੂੰ ਬਣਾਉਣ ਦੀ ਵਿਧੀ। ਇਸ ਲਈ ਮੈਂ ਲਿੱਤੇ ਹਨ ਦੋ ਖੀਰੇ। ਦੋ ਖੀਰਿਆਂ ਨੂੰ ਚੱਲਣ ਚੰਗੀ ਤਰ੍ਹਾਂ ਪਹਿਲਾਂ ਮੈਂ ਧੋ ਲਵਾਂਗੀ। ਇਸ ਨੂੰ ਉੱਪਰੋਂ ਛਿਲਕਾ ਉਤਾਰਨ ਦੀ ਕੋਈ ਜ਼ਰੂਰਤ ਨਹੀਂ। ਅਗਲੀ ਪਿਛਲੀ ਸਾਈਡ ਥੋੜ੍ਹੀ ਥੋੜ੍ਹੀ ਕੱਟ ਕੇ ਇਸ ਨੂੰ ਸਲਾਦ ਦੀ ਤਰ੍ਹਾਂ ਗੋਲ ਗੋਲ ਕੱਟ ਲਵਾਂਗੇ ਜੀ। ਅਤੇ ਉਸ ਤੋਂ ਬਾਅਦ ਇਸ ਨੂੰ ਮੈਂ ਮਿਕਸੀ ਦੇ ਜਾਰ ਵਿੱਚ ਪਾ ਕੇ ਇਸ ਦਾ ਪੇਸਟ ਬਣਾਵਾਂਗੀ। ਇਸ ਵਿੱਚ ਪਾਣੀ ਬਹੁਤ ਹੁੰਦਾ ਹੈ, ਵਿਟਾਮਿਨ ਸੀ ਭਰਪੂਰ ਮਾਤਰਾ ਵਿੱਚ ਹੁੰਦਾ ਹੈ, ਜੋ ਕਿ ਵਾਲਾਂ ਅਤੇ ਚਿਹਰੇ ਲਈ ਬਹੁਤ ਹੀ ਫਾਇਦੇਮੰਦ ਹੁੰਦਾ ਹੈ। ਇਸ ਤਰ੍ਹਾਂ ਉਸਦਾ ਮੈਂ ਪੇਸਟ ਬਣਾਉਣ ਲੱਗੇ ਉਸ ਵਿੱਚ ਥੋੜ੍ਹਾ ਜਿਹਾ ਐਲੋਵੀਰਾ ਪਾਵਾਂਗੀ। ਜੇ ਤੁਹਾਡੇ ਕੋਲ ਘਰ ਦਾ ਐਲੋਵੀਰਾ ਨਹੀਂ ਹੈ ਤਾਂ ਤੁਸੀਂ ਦੋ ਚਮਚ ਬਾਜ਼ਾਰ ਵਾਲੀ ਐਲੋਵੀਰਾ ਜੈਲ ਪਾ ਸਕਦੇ ਹੋ। ਮੇਰੇ ਕੋਲ ਘਰ ਹੀ ਐਲੋਵੀਰਾ ਸੀ, ਮੈਂ ਇਸ ਦਾ ਪੱਤਾ ਕੱਟ ਕੇ ਅਤੇ ਇਸ ਦੇ ਵਿੱਚੋਂ ਗੁੱਦਾ ਕੱਢ ਦਿੱਤਾ ਹੈ ਅਤੇ ਇਸ ਨੂੰ ਇਸ ਖੀਰੇ ਦੇ ਵਿੱਚ ਮਿਕਸ ਕਰ ਦੇਵਾਂਗੀ ਜੀ। ਐਲੋਵੀਰਾ ਅਤੇ ਖੀਰਾ ਦੋਨੇ ਹੀ ਬਹੁਤ ਹੀ ਨੈਚੁਰਲ ਪ੍ਰੋਡਕਟ ਹੈ ਜੀ, ਜੋ ਕਿ ਬਹੁਤ ਹੀ ਫਾਇਦੇਮੰਦ ਹੁੰਦੇ ਆਪਣੇ ਚਿਹਰੇ ਲਈ। ਇਸ ਦਾ ਮੈਂ ਪੇਸਟ ਬਣਾ ਲਿੱਤਾ, ਇਸ ਵਿੱਚ ਪਾਣੀ ਬਿਲਕੁਲ ਨਹੀਂ ਪਾਇਆ ਕਿਉਂਕਿ ਖੀਰੇ ਵਿੱਚ ਆਪਣਾ ਹੀ ਪਾਣੀ ਹੁੰਦਾ ਹੈ। ਅਤੇ ਫਿਰ ਇਸ ਨੂੰ ਮੈਂ ਸੂਪ ਵਾਲੀ ਪੌਣੀ ਵਿੱਚ ਪਾ ਕੇ ਪੁਣ ਲਿੱਤਾ ਹੈ। ਜੇ ਤੁਹਾਡੇ ਕੋਲ ਪੌਣੀ ਨਹੀਂ ਹੈ, ਤਾਂ ਨਹੀਂ ਤੁਸੀਂ ਨਹੀਂ ਪੁਣਨਾ ਚਾਹੁੰਦੇ ਤਾਂ ਇੱਦਾਂ ਵੀ ਤੁਸੀਂ ਇੱਕ ਕੜਾਹੀ ਵਿੱਚ ਪਾ ਸਕਦੇ ਹੋ। ਦੂਸਰੇ ਪਾਸੇ ਮੈਂ ਬੇਸ ਸੋਪ ਲਿੱਤੀ ਹੈ, ਜੋ ਕਿ ਤੁਹਾਨੂੰ ਔਨਲਾਈਨ ਵੀ ਅਤੇ ਮਾਰਕੀਟ ਵਿੱਚ ਵੀ ਬੜੀ ਆਸਾਨੀ ਨਾਲ ਮਿਲ ਜਾਵੇਗੀ। ਇਹ ਬਹੁਤ ਸੋਫਟ ਹੁੰਦੀ ਹੈ ਅਤੇ ਬੜੀ ਈਜ਼ੀਲੀ ਕੱਟੀ ਜਾਂਦੀ ਹੈ ਜੀ। ਇਸ ਮੈਂ ਛੋਟੇ ਛੋਟੇ ਟੁਕੜੇ ਕੱਟ ਲਿੱਤੇ ਜੀ ਅਤੇ ਇਸ ਨੂੰ ਵੀ ਹੁਣ ਮੈਂ ਖੀਰੇ ਵਾਲੇ ਪੇਸਟ ਦੇ ਵਿੱਚ ਪਾ ਕੇ ਅਤੇ ਕੜਾਹੀ ਵਿੱਚ ਰੱਖ ਕੇ ਅਤੇ ਗੈਸ ਦੀ ਫਲੇਮ ਨੂੰ ਔਨ ਕਰਕੇ ਇਸ ਨੂੰ ਚੰਗੀ ਤਰ੍ਹਾਂ ਗਰਮ ਕਰ ਲਵਾਂਗੀ ਜੀ। ਇਸ ਵਿੱਚ ਮੈਂ ਪਾਵਾਂਗੀ ਥੋੜ੍ਹਾ ਜਿਹਾ ਰੋਜ਼ ਵਾਟਰ ਅਤੇ ਚਾਰ ਮੈਂ ਪਾਵਾਂਗੀ ਵਿਟਾਮਿਨ ਈ ਦੇ ਚਿਹਰੇ ਵਾਲੇ ਕੈਪਸੂਲ। ਸਿਰ ਵਾਲੇ ਨਹੀਂ ਪਾਣੇ ਜੀ, ਚਿਹਰੇ ਵਾਲਾ ਵਿਟਾਮਿਨ ਈ ਕੈਪਸੂਲ ਪਾਣੇ ਹੈ। ਫਿਰ ਇਸ ਤੋਂ ਬਾਅਦ ਥੋੜ੍ਹੀ ਜਿਹੀ ਪਾਵਾਂਗੀ ਜੀ ਮੈਂ ਗਲੈਸਰੀਨ। ਗਲੈਸਰੀਨ ਬਹੁਤ ਹੀ ਚੰਗੀ ਹੁੰਦੀ ਹੈ ਆਪਣੇ ਚਿਹਰੇ ਲਈ ਜੀ। ਦੋ ਤੋਂ ਤਿੰਨ ਬੂੰਦਾਂ ਮੈਂ ਗਲੈਸਰੀਨ ਦੇ ਪਾਉਣੀ ਹੈ ਅਤੇ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਦੋ ਤੋਂ ਤਿੰਨ ਉਬਾਲੇ ਦੇ ਦੇਣੇ ਹੈ। ਜਦੋਂ ਦੋ ਤੋਂ ਤਿੰਨ ਉਬਾਲੇ ਆ ਜਾਣਗੇ ਤਾਂ ਗੈਸ ਬੰਦ ਕਰ ਦੇਵਾਂਗੇ ਜੀ। ਇਸ ਵਿੱਚ ਖੁਸ਼ਬੂ ਲਈ ਮੈਂ ਜੈਸਮਿਨ ਤੇਲ ਦੀਆਂ ਦੋ ਤਿੰਨ ਬੂੰਦਾਂ ਪਾ ਦਿੱਤੀਆਂ ਜੀ ਅਤੇ ਉਸ ਤੋਂ ਬਾਅਦ ਇਸ ਨੂੰ ਗੈਸ ਤੋਂ ਉਤਾਰ ਕੇ ਮੈਂ ਪਹਿਲਾਂ ਸਾਬਣ ਦੇ ਮੋਲਡ ਵਿੱਚ ਪਾ ਲਿੱਤੇ ਪੀਸ ਜੀ। ਤੁਹਾਡੇ ਕੋਲ ਸਾਬਣ ਦਾ ਮੋਲਡ ਨਹੀਂ ਹੈ ਤਾਂ ਤੁਸੀਂ ਕੋਈ ਵੀ ਡਿਸਪੋਜ਼ੇਬਲ ਕੌਲੀ ਗਲਾਸ ਵਿੱਚ ਇਸ ਨੂੰ ਪਾ ਕੇ ਜਮਾ ਸਕਦੇ ਹੋ। ਅਤੇ ਥੋੜ੍ਹੀ ਜਿਹੀ ਜਿਹੜੀ ਮੇਰੇ ਸਾਬਣ ਦਾ ਮਿਕਸਚਰ ਬਚ ਗਿਆ ਸੀ, ਉਸ ਨੂੰ ਮੈਂ ਚਾਕਲੇਟ ਮੋਲਡ ਵਿੱਚ ਪਾ ਕੇ ਛੋਟੀਆਂ ਸਾਬਣਾਂ ਤਿਆਰ ਕਰ ਦਿੱਤੀਆਂ ਜੀ, ਜੋ ਕਿ ਬਹੁਤ ਹੀ ਸੋਹਣੀਆਂ ਬਣ ਕੇ ਤਿਆਰ ਹੋਈਆਂ। ਇਸ ਨੂੰ ਸਫ਼ਰ ਵਿੱਚ ਵੀ ਤੁਸੀਂ ਪੇਪਰ ਸੋਪ ਦੀ ਤਰ੍ਹਾਂ ਇਹ ਬੈਗ ਦੇ ਵਿੱਚ ਜਾਂ ਪਰਸ ਵਿੱਚ ਪਾ ਕੇ ਲਿਜਾ ਸਕਦੇ ਹੋ ਜੀ। ਅਤੇ ਇਸ ਤਰ੍ਹਾਂ ਇਹ ਬਹੁਤ ਹੀ ਵਧੀਆ ਸਾਬਣ ਤਿਆਰ ਕੀਤੀ ਗਈ ਹੈ। ਤੁਸੀਂ ਵੀ ਇਸ ਨੂੰ ਘਰ ਵਿੱਚ ਜ਼ਰੂਰ ਤਿਆਰ ਕਰੋ। ਮੈਨੂੰ ਉਮੀਦ ਹੈ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਹੋਵੇਗੀ। ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਕਰ ਦੇਣਾ ਜੀ। ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਬੈਲ ਆਈਕਨ ਨੂੰ ਪ੍ਰੈਸ ਕਰ ਦੇਣਾ ਤਾਂ ਜੋ ਤੁਹਾਨੂੰ ਮੇਰੀ ਹਰ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਦੋਸਤੋ, ਤੁਸੀਂ ਇਸ ਸਾਬਣ ਨੂੰ ਘਰ ਵਿੱਚ ਜ਼ਰੂਰ ਟਰਾਈ ਕਰਨਾ ਹੈ। ਬਿਲਕੁਲ ਹੀ ਨੈਚੁਰਲ ਹਰਬਲ, ਇਸ ਵਿੱਚ ਕੋਈ ਵੀ ਕੈਮੀਕਲ ਨਹੀਂ ਹੈ ਅਤੇ ਬਹੁਤ ਹੀ ਵਧੀਆ ਹੈ। ਇਸ 'ਚ ਬੱਚਿਆਂ ਦੇ ਚਿਹਰੇ 'ਤੇ ਵੀ ਲਗਾ ਸਕਦੇ ਹਾਂ ਅਤੇ ਤੁਸੀਂ ਆਪਣੇ ਚਿਹਰੇ 'ਤੇ ਇਸ ਨੂੰ ਰੋਜ਼ ਲਗਾਓ। ਵੱਧਦੀ ਉਮਰ ਦੇ ਵਿੱਚ ਇਹ ਜ਼ਰੂਰ ਵਰਤਣੀ ਚਾਹੀਦੀ ਹੈ ਤਾਂ ਜੋ ਆਪਣੀਆਂ ਝੁਰੜੀਆਂ ਛੇਤੀ ਨਾ ਪੈਣ ਚਿਹਰੇ 'ਤੇ ਅਤੇ ਫੇਸ਼ੀਅਲ ਵਰਗਾ ਨਿਖਾਰ ਆ ਜਾਂਦਾ ਜੀ ਇਸ ਨਾਲ। ਇਸ ਕਰਕੇ ਤੁਸੀਂ ਇੱਕ ਵਾਰੀ ਇਸ ਵੀਡੀਓ ਨੂੰ ਦੇਖ ਕੇ ਸਾਰਾ ਅੰਤ ਤੱਕ ਅਤੇ ਉਸ ਤੋਂ ਬਾਅਦ ਇਸ ਰੈਸਪੀ ਨੂੰ ਘਰ ਜ਼ਰੂਰ ਟਰਾਈ ਕਰੋ। ਇਸ ਸਾਬਣ ਨੂੰ ਬਣਾ ਕੇ ਦੇਖੋ। ਮੈਨੂੰ ਉਮੀਦ ਹੈ ਤੁਹਾਨੂੰ ਇਹ ਬਹੁਤ ਪਸੰਦ ਆਏਗੀ। ਜੇ ਤੁਹਾਨੂੰ ਪਸੰਦ ਆਈ ਤਾਂ ਪਲੀਜ਼ ਤੁਸੀਂ ਕਮੈਂਟ ਬਾਕਸ ਦੇ ਵਿੱਚ ਮੈਨੂੰ ਜ਼ਰੂਰ ਮੈਸੇਜ ਕਰਨਾ ਕਿ ਤੁਹਾਨੂੰ ਇਹ ਮੇਰੀ ਵੀਡੀਓ ਕਿੱਦਾਂ ਦੀ ਲੱਗੀ ਅਤੇ ਮੈਂ ਇਸ ਤਰ੍ਹਾਂ ਹੋਰ ਵੀਡੀਓ ਬਣਾ।